ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ Jay Vijay ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ। ਬੜੇ ਪਿਆਰੇ ਗਰਮੀਆਂ ਦੇ ਡਿਜ਼ਾਈਨਰ ਸੂਟ ਹੋਣਗੇ। ਦੋ ਤਰ੍ਹਾਂ ਦੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ, ਪਿਓਰ ਚੰਦੇਰੀ ਦੇ ਵਿੱਚ ਸੂਟ ਤੇ ਪਿਓਰ ਕਾਟਨ ਦੇ ਵਿੱਚ ਸੂਟ। Jay Vijay ਬ੍ਰਾਂਡ ਦੇ ਜਿਹੜੇ ਸੂਟ ਹੁੰਦੇ, ਡਿਜ਼ਾਈਨਰ ਹੀ ਸੂਟ ਹੁੰਦੇ, ਬਾਟਮ ਤੇ ਵੀ ਡਿਜ਼ਾਈਨਿੰਗ ਹੁੰਦੀ ਹੈ, ਦੁਪੱਟਿਆਂ ਤੇ ਵੀ। ਬੜੀ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਜਿਹੜੇ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ, ਪਰ ਸੰਡੇ ਕਲੋਜ਼ ਹੁੰਦਾ ਜੀ। ਤੇ ਬਾਕੀ ਜਿਨ੍ਹਾਂ ਨੂੰ ਸੂਟਾਂ ਦੇ ਸਕਰੀਨਸ਼ਾਟ ਨਹੀਂ ਲੈਣੇ ਆਉਂਦੇ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਜਿਹੜੀ ਪੇਮੈਂਟ ਹੈ ਉਹ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ, ਜਾਂ ਤੁਸੀਂ ਸ਼ਾਪ ਤੇ ਆ ਕੇ ਆਪਣਾ ਸੂਟ ਪਿਕ ਕਰ ਸਕਦੇ ਹੋ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, Jay Vijay ਬ੍ਰਾਂਡ ਦੇ ਸੂਟ ਹੋਣਗੇ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਪਹਿਲਾ ਸੂਟ ਹੈ ਜਿਹੜਾ ਮਾਊਸ ਕਲਰ ਦੇ ਵਿੱਚ ਹੈ ਜੀ। ਇਹ ਬਹੁਤ ਸੋਹਣਾ ਕਲਰ ਹੈ ਤੇ ਪਿਓਰ ਚੰਦੇਰੀ ਦੀ ਸ਼ਰਟ ਹੈ ਇਹ, ਬਿਲਕੁਲ ਲਾਈਟ weight ਗਰਮੀਆਂ ਦੇ ਪਾਉਣ ਵਾਲਾ ਸਟੱਫ ਹੈ, ਬਿਲਕੁਲ ਪਿਓਰ ਚੰਦੇਰੀ, ਬਹੁਤ ਸੌਫਟ ਦੇ ਵਿੱਚ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਕਾਟਨ ਦੀ ਹੈ, ਉਹਨੂੰ ਲਾਈਨਿੰਗ ਦੀ ਲੋੜ ਨਹੀਂ ਹੈਗਾ। ਬੜਾ ਸੋਹਣਾ ਇਹ ਗੋਲਡਨ ਬੂਟੀ ਦੇ ਨਾਲ ਤੁਸੀਂ ਦੇਖ ਰਹੇ ਹੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਇਹ ਸਾਢੇ ਤਿੰਨ ਮੀਟਰ ਦੀ ਹੈ ਜੀ। ਸ਼ਰਟ ਦਾ ਜਿਹੜਾ ਫੈਬਰਿਕ ਹੈ ਸਾਢੇ ਤਿੰਨ ਮੀਟਰ ਦਾ, ਕਿਉਂਕਿ ਜਿੰਨਾ ਦਾ ਹੈਵੀ ਨਾਪ ਹੈ, ਜਿੰਨਾ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਾ ਸਕਦੇ ਹੋ ਸੂਟ ਨੂੰ। ਦੇਖੋ, ਇਹ ਆ ਜਾਣਾ ਫਰੰਟ ਸ਼ਰਟ ਦਾ, ਘੇਰੇ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ। ਇਹ ਘੇਰਾ ਆ ਗਿਆ, ਬੜਾ ਪਿਆਰਾ ਵਰਕ ਦੇਖ ਸਕਦੇ ਹੋ ਤੁਸੀਂ ਘੇਰੇ ਤੇ। ਇਹ ਵੀ ਸਾਰਾ ਵਰਕ ਕੀਤਾ ਹੋਇਆ, ਇਹ ਵੀ ਵਰਕ ਕੀਤਾ ਹੋਇਆ। ਇਹ ਫਰੰਟ ਆ ਗਿਆ ਤੇ ਬੈਕ ਪੱਲਾ ਤੇ ਨਾਲ ਹੈਗੀ ਹੈ ਬਾਜੂ। ਬਾਜੂ ਦੇਖੋ, ਜਿੰਨੀ ਮਰਜ਼ੀ ਇੱਥੇ ਤੋਂ ਲੈ ਕੇ ਇਹ ਸਾਰੀ ਬਾਜੂ ਸ਼ੁਰੂ ਹੋਈ ਹੋਈ ਹੈ, ਜਿੰਨਾ ਮਰਜ਼ੀ ਤੁਸੀਂ ਬਾਜੂ ਲੰਬੀ ਰੱਖ ਸਕਦੇ ਹੋ। ਇਹ ਜਿਹੜਾ ਬਾਰਡਰ ਹੈ ਇਹ ਬੈਕ ਪੱਲੇ ਤੇ ਆ ਜਾਣਾ ਤੇ ਉਹ ਬਾਜੂ ਤੇ ਆ ਜਾਣਾ ਜੀ ਵਰਕ ਅੱਗੇ। ਕੋਈ ਜੋੜ ਨਹੀਂ ਆਉਣਾ ਹੈਗਾ ਸਲੀਵਸ ਦੇ ਵਿੱਚ ਵੀ। ਇਹ ਤਾਂ ਹੋ ਗਈ ਆਪਣੀ ਸ਼ਰਟ।
Jay Vijay brand ਦਾ ਹੈਗਾ ਇਹ ਸੂਟ ਆਪਣਾ ਤੇ ਨਾਲ ਬੜੇ ਸੋਹਣੇ ਬਟਨਸ ਦਿੱਤੇ ਹੋਏ ਆ। ਇਹ ਬਟਨਸ ਦੀ ਆਪਾਂ ਡਿਜ਼ਾਈਨਿੰਗ ਨੈਕ ਡਿਜ਼ਾਈਨ ਨੈਕ ਦੇ ਲਈ ਯੂਜ਼ ਕਰਾਂਗੇ। ਬੜੇ ਸੋਹਣੇ ਬਟਨਸ ਇਹ ਸਾਰੇ ਸੂਟਾਂ ਦੇ ਨਾਲ ਦਿੱਤੇ ਹੋਏ ਆ ਜੀ ਬਟਨ। ਤੇ ਨਾਲ ਹੈਗੀ ਆ ਕਾਟਨ ਦੀ ਬਾਟਮ ਹੈ ਤੇ ਬਾਟਮ ਤੇ ਵੀ ਬੜਾ ਸੋਹਣਾ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ, ਬੜਾ ਸੋਹਣਾ ਕੱਟ ਵਰਕ ਹੋਇਆ ਜੀ ਔਰਗੈਂਜ਼ਾ ਤੇ। ਇਹ ਬਾਟਮ ਆ ਜਾਣੀ ਹੈ ਤੇ ਨਾਲ ਹੈਗਾ ਪਿਓਰ ਚੰਦੇਰੀ ਦਾ ਹੀ ਬਿਲਕੁਲ ਸੌਫਟ ਦੇ ਵਿੱਚ। ਦੇਖੋ ਦੁਪੱਟਾ ਬਹੁਤ ਸੌਫਟ ਦੇ ਵਿੱਚ ਇਹ ਹੈਗਾ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ, ਬਹੁਤ ਸੌਫਟ ਦੇ ਵਿੱਚ। ਗਰਮੀਆਂ ਦਾ ਕੋਈ ਆਪਾਂ ਨੂੰ ਹਲਕਾ ਫੁਲਕਾ ਫੰਕਸ਼ਨ ਹੁੰਦਾ, ਉਹਦੇ ਤੇ ਵੀ ਵੀਅਰ ਕੀਤੇ ਹੋਏ ਬੜੇ ਸੋਹਣੇ ਲੱਗਦੇ ਐਵੇਂ ਦੇ ਡਿਜ਼ਾਈਨਰ ਸੂਟ। ਤੇ ਬੜੇ ਸੋਹਣੇ ਗੋਲਡਨ ਕਿਨਾਰੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਤੇ ਕਾਰਨਰਸ ਤੇ ਵੀ ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਫੁੰਦੇ ਲੱਗੇ ਹੋਏ ਆ, ਬੜੇ ਪਿਆਰੇ ਲੱਗਦੇ ਆ ਇਹ ਵੀਅਰ ਕੀਤੇ ਹੋਏ। ਇਹ ਦੇਖੋ ਡਿਜ਼ਾਈਨਿੰਗ ਦੇਖੋ ਸੂਟ ਦੀ, ਕਲਰ Jay Vijay brand ਦਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਸਾਢੇ ਮੀਟਰ ਸਾਢੇ ਤਿੰਨ ਮੀਟਰ ਦੀ ਕੱਟ ਹੈ ਜੀ ਸ਼ਰਟ ਦੀ, ਬਾਟਮ ਹੈ ਨਾਲ ਤੇ ਇਹ ਆ ਗਿਆ ਆਪਣਾ ਦੁਪੱਟਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਛੱਬੀ ਸੌ ਪ੍ਰਾਈਸ ਦੇ ਨਾਲ, ਛੱਬੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਹੁਣ ਇਹਨਾਂ ਦੇ ਵਿੱਚ ਜਿਹੜੇ ਐਵੇਂ ਦੇ ਸੂਟ ਦਿਖਾਉਂਗੀ ਮੈਂ ਹੁਣ, ਉਹਨਾਂ 'ਚ ਸਾਰਿਆਂ ਦੀ ਜਿਹੜੀ ਡਿਜ਼ਾਈਨਿੰਗ ਹੈ, ਪ੍ਰਿੰਟਿੰਗ ਹੈ, ਉਹ ਅਲੱਗ-ਅਲੱਗ ਹੈ। ਕਲਰ ਵੀ ਅਲੱਗ-ਅਲੱਗ ਹੋਣਗੇ ਤੇ ਪ੍ਰਿੰਟਿੰਗ ਵੀ ਅਲੱਗ-ਅਲੱਗ ਹੈ, ਪਰ ਡਿਜ਼ਾਈਨ ਹਲਕਾ ਫੁਲਕਾ ਫਰਕ ਹੈ ਜੀ। ਤੇ ਨੈਕਸਟ ਆ ਗਿਆ ਬੜਾ ਸੋਹਣਾ ਗ੍ਰੀਨ ਜਿਹਾ ਕਲਰ ਹੈ, ਅੰਗੂਰੀ ਰੰਗ ਕਹਿ ਸਕਦੇ ਆ। ਬਹੁਤ ਪਿਆਰਾ ਸੂਟ। ਇਹ ਆ ਜਾਣਾ ਫਰੰਟ, ਇਹਦੇ ਵਿੱਚ ਦੇਖ ਸਕਦੇ ਹੋ ਬੜੀ ਸੋਹਣੀ ਬੂਟੀ ਹੈ ਵਿੱਚ, ਇਹ ਗ੍ਰੀਨ ਕਲਰ ਦੇ ਵਿੱਚ। ਇਹ ਘੇਰਾ ਆ ਗਿਆ, ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਔਰਗੈਂਜ਼ਾ ਲਗਾ ਕੇ ਸਾਰਾ ਵਰਕ ਕੀਤਾ ਹੋਇਆ। ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਪੂਰਾ ਹੈਵੀ ਵਰਕ ਹੈ ਸਲੀਵਸ ਤੇ, ਬਟਨਸ ਦਿੱਤੇ ਹੋਏ ਆ ਨਾਲ। ਇਹ ਆ ਗਈ ਆਪਣੀ ਸ਼ਰਟ, ਨਾਲ ਕਾਟਨ ਦੀ ਬਾਟਮ ਹੈ, ਨਾਲ ਬਾਟਮ ਤੇ ਵੀ ਵਰਕ ਹੈ। ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਨੀਡ ਨਹੀਂ ਹੈਗੀ ਬਿਲਕੁਲ ਵੀ। ਤੇ ਨਾਲ ਹੈਗਾ ਬੜਾ ਸੋਹਣਾ ਦੁਪੱਟਾ, ਇਹ ਆ ਗਿਆ ਦੁਪੱਟਾ, ਨਾਲ ਬਣੀ ਕਿਨਾਰੀ ਹੈ, ਬੜੀ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ।
ਛੱਬੀ ਸੌ ਪ੍ਰਾਈਸ ਦੇ ਨਾਲ, ਛੱਬੀ ਸੌ ਪ੍ਰਾਈਸ ਦੇ ਨਾਲ ਹੈ ਜੀ ਆਪਣਾ ਇਹ ਵਾਲਾ ਸੂਟ। ਤੇ ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਪਿੰਕ ਬਦਾਮੀ ਜਿਹਾ ਕਲਰ ਹੈ, ਡਸਟੀ ਪਿੰਕ ਜਿਹਾ ਕਲਰ ਕਹਿ ਸਕਦੇ ਉਹਨੂੰ ਆਪਾਂ। ਸੇਮ ਪਿਓਰ ਚੰਦੇਰੀ ਦੀ ਸ਼ਰਟ Jay Vijay brand ਦੀ। ਇਹ ਲੁੱਕ, ਬੜੀ ਸੋਹਣੀ ਗੋਲਡਨ ਬੂਟੀ ਹੈ ਵਿੱਚ। ਇਹ ਘੇਰੇ ਤੇ ਆ ਜਾਣਾ ਵਰਕ, ਬਹੁਤ ਸੋਹਣਾ ਔਰਗੈਂਜ਼ਾ ਦਾ ਵਰਕ ਹੈ। ਇਹ ਬਾਜੂ ਤੇ ਆ ਜਾਣਾ ਜੀ ਪਿੱਛੇ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ, ਇਹ ਬਾਜੂ ਤੇ ਆ ਜਾਣਾ। ਬਹੁਤ ਪਿਆਰੇ ਡਿਜ਼ਾਈਨਰ ਸੂਟ, ਜਿੰਨਾ ਮਰਜ਼ੀ ਤੁਸੀਂ ਫੁੱਲ, ਜਿੰਨਾ ਮਰਜ਼ੀ ਇਹ ਪੂਰੀ ਲੈਂਥ ਦਾ ਘੇਰਾ ਰੱਖ ਸਕਦੇ ਹੋ, ਜਿੰਨਾ ਵੀ ਹੈਵੀ ਨਾਪ ਹੈ, ਕਿਉਂਕਿ ਸਾਢੇ ਤਿੰਨ ਮੀਟਰ ਦੀ ਸ਼ਰਟ ਹੈ ਜੀ। ਬਟਨਸ ਦਿੱਤੇ ਹੋਏ ਆ ਡਿਜ਼ਾਈਨਿੰਗ ਦੇ ਲਈ। ਇਹ ਆ ਗਈ ਆਪਣੀ ਸ਼ਰਟ, ਨਾਲ ਬਾਟਮ ਕਾਟਨ ਦੀ, ਬਾਟਮ ਤੇ ਵੀ ਵਰਕ ਹੋਇਆ ਤੇ ਨਾਲ ਕਰੀਮ ਰੰਗ ਦਾ ਦੁਪੱਟਾ। ਇਹ ਲੁੱਕ ਦੇਖੋ, ਦੁਪੱਟਾ ਕਿੰਨਾ ਪਿਆਰਾ ਹੈ, ਸੋਹਣਾ ਸੂਟ ਹੈ। ਇਹ ਲੁੱਕ ਛੱਬੀ ਸੌ ਪ੍ਰਾਈਸ ਦੇ ਨਾਲ, ਛੱਬੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੇ ਕਲਰ। ਸਾਰਿਆਂ ਦੀ ਡਿਜ਼ਾਈਨਿੰਗ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਰਹਿਣੀ ਹੈ ਜੀ ਸੂਟਾਂ ਦੀ। ਗ੍ਰੇ ਕਲਰ ਦੇ ਵਿੱਚ ਲਾਈਟ ਜਿਹਾ ਗ੍ਰੇ ਕਲਰ ਹੈ। ਦੇਖੋ ਇਹਦੀ ਬੂਟੀ ਕਿੰਨੀ ਵਧੀਆ, ਬਹੁਤ ਸੋਹਣਾ ਡਿਜ਼ਾਈਨ ਹੈ, ਗੋਲਡਨ ਤੇ ਕਰੀਮ ਬੂਟੀ ਦੇ ਨਾਲ, ਬਿਲਕੁਲ ਪਿਓਰ ਚੰਦੇਰੀ ਦੀ ਸ਼ਰਟ, ਬਹੁਤ ਹੀ ਲਾਈਟ weight ਦੇ ਵਿੱਚ ਹੈ ਜੀ ਸੂਟ। ਇਹ ਘੇਰੇ ਤੇ ਆ ਜਾਣਾ ਵਰਕ, ਇਹ ਬਾਜੂ ਤੇ ਆ ਜਾਣਾ ਵਰਕ, ਬਟਨਸ ਦਿੱਤੇ ਹੋਏ ਆ ਨੈਕ ਡਿਜ਼ਾਈਨਿੰਗ ਦੇ ਲਈ। ਤੇ ਨਾਲ ਹੈ ਇਹ ਬਾਟਮ ਹੈ, ਬਾਟਮ ਤੇ ਵਰਕ ਹੈ ਤੇ ਨਾਲ ਹੈਗਾ ਕਰੀਮ ਰੰਗ ਦਾ ਚੰਦੇਰੀ ਦਾ ਹੀ ਦੁਪੱਟਾ, ਬੜੀ ਪਿਆਰੀ ਬੂਟੀ ਦੇ ਨਾਲ। ਇਹ ਲੁੱਕ ਆ ਜਾਣੀ ਦੁਪੱਟੇ ਦੀ, ਪ੍ਰੋਪਰ ਫਿਨਿਸ਼ਿੰਗ ਹੈ ਦੁਪੱਟੇ ਦੀ, ਛੱਬੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਮਸਟਰਡ ਕਲਰ, ਮਸਟਰਡ ਕਲਰ ਹੈ। ਸਾਢੇ ਤਿੰਨ ਮੀਟਰ ਦੀ ਸ਼ਰਟ ਹੈ ਜੀ, ਪਿਓਰ ਚੰਦੇਰੀ ਦੀ, ਬੜਾ ਪਿਆਰਾ ਸੂਟ ਹੈ ਇਹ।
ਇਹ ਆ ਜਾਣਾ ਫਰੰਟ, ਬੜਾ ਸੋਹਣਾ ਮਸਟਰਡ ਜਿਹਾ ਕਲਰ ਹੈ। ਤੇ ਇਹ ਆ ਗਿਆ ਫਰੰਟ ਸ਼ਰਟ ਦਾ। ਇਹ ਬਾਜੂ ਆ ਜਾਣੀ ਹੈ, ਬਾਜੂ ਤੇ ਵਰਕ ਆ ਜਾਣਾ, ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ। ਗੋਲਡਨ ਬੂਟੀ ਦੇ ਨਾਲ ਸ਼ਰਟ, ਨਾਲ ਇਹ ਹੈਗੀ ਹੈ ਬਾਟਮ, ਬਾਟਮ ਤੇ ਵਰਕ ਹੈ ਜੀ, ਬੜਾ ਪਿਆਰਾ ਵਰਕ ਹੈ। ਤੇ ਨਾਲ ਹੈਗਾ ਆਫ ਵਾਈਟ ਦੁਪੱਟਾ ਹੈਗਾ। ਦੁਪੱਟੇ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ, ਬੜੇ ਸੋਹਣੇ ਸੂਟ ਹੈ, ਡਿਜ਼ਾਈਨਰ ਸੂਟ, ਗਰਮੀਆਂ ਦੇ ਪਾਰਟੀ ਵੀਅਰ ਸੂਟ ਕਹਿ ਸਕਦੇ ਹਾਂ, ਡਿਜ਼ਾਈਨਰ ਸੂਟ ਗਰਮੀਆਂ ਦੇ। ਇਹ ਲੁੱਕ ਆ ਜਾਣੀ ਜੀ ਸੂਟ ਦੀ ਛੱਬੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਿਆਜੀ ਪਿੰਕ, ਅਨੀਅਨ ਪਿੰਕ ਕਲਰ, ਪਿਆਜੀ ਜੀ ਟੋਨ ਤੇ ਜਿਹੜਾ ਹੁੰਦਾ ਉਹ ਵਾਲਾ ਕਲਰ ਹੈ ਜੀ ਇਹ। ਪਿਓਰ ਚੰਦੇਰੀ ਦੀ ਸ਼ਰਟ, ਇਹ ਲੁੱਕ ਆ ਜਾਣੀ। ਸਭ ਦੀ ਡਿਜ਼ਾਈਨਿੰਗ ਮੈਂ ਪਹਿਲਾਂ ਹੀ ਕਿਹਾ ਸੀ, ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ ਸੂਟਾਂ ਦੀ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਫੁੱਲ ਜਿੰਨਾ ਮਰਜ਼ੀ ਘੇਰਾ ਰੱਖ ਸਕਦੇ ਹੋ ਕਿਉਂਕਿ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਸਲੀਵਸ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਵਾਲੇ ਸੂਟ ਦੀ। ਫਰੰਟ ਤੇ ਆ ਜਾਣੀ ਜੀ ਸਲੀਵਸ ਤੇ ਇਹ ਵਾਲੀ ਡਿਜ਼ਾਈਨਿੰਗ। ਇਹ ਘੇਰਾ ਆ ਗਿਆ, ਜਿੰਨਾ ਮਰਜ਼ੀ ਹੈਵੀ ਨਾਪ ਹੋਵੇ, ਸਾਢੇ ਤਿੰਨ ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਤੇ ਨਾਲ ਬਾਟਮ ਪਿਓਰ ਕਾਟਨ ਦੇ ਵਿੱਚ ਹੈ, ਕੱਲੀ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ ਜੀ, ਬਾਟਮ ਨੂੰ ਲਾਈਨਿੰਗ ਨਹੀਂ ਲੱਗਣੀ। ਤੇ ਇਹ ਹੈਗਾ ਇਸ ਦਾ ਦੁਪੱਟਾ, ਡਿਜ਼ਾਈਨਿੰਗ ਦੇਖੋ ਦੁਪੱਟੇ ਦੀ, ਬਿਲਕੁਲ ਪਿਓਰ ਚੰਦੇਰੀ ਦਾ ਦੁਪੱਟਾ ਹੈ, ਬਹੁਤ ਸੌਫਟ ਦੇ ਵਿੱਚ, ਬਹੁਤ ਪਿਆਰਾ ਹੈ ਸੂਟ Jay Vijay brand ਦਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਛੱਬੀ ਸੌ ਪ੍ਰਾਈਸ ਹੈ ਜੀ ਇਹ Jay Vijay brand ਦੇ। ਮੈਂ ਪਿਓਰ ਚੰਦੇਰੀ ਦੀ ਸ਼ਰਟ, ਪਿਓਰ ਚੰਦੇਰੀ ਦੁਪੱਟਾ ਤੇ ਪਿਓਰ ਕਾਟਨ ਦੇ ਬਾਟਮ ਦੇ ਨਾਲ ਸੂਟ ਦਿਖਾਇਆ ਛੱਬੀ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨਿੰਗ ਸ਼ੁਰੂ ਕਰਦੇ ਹਾਂ। Jay Vijay brand ਦੇ ਹੀ ਸੂਟ ਹੋਣਗੇ ਕਿਉਂਕਿ ਇਹਨਾਂ ਦੀ ਬੜੀ ਪਿਆਰੀ ਬਾਟਮ ਤੇ ਵੀ ਡਿਜ਼ਾਈਨਿੰਗ ਹੁੰਦੀ ਹੈ। ਇਹ ਦੇਖੋ ਆਫ ਵਾਈਟ ਕਲਰ ਦੇ ਵਿੱਚ ਹੈ, ਕਰੀਮ ਰੰਗ ਦੇ ਵਿੱਚ ਸੂਟ ਹੈ, ਸਾਰੇ ਤੇ ਚਿਕਨ ਵਰਕ ਹੋਇਆ, ਬਹੁਤ ਸੋਹਣਾ ਚਿਕਨ ਵਰਕ ਹੋਇਆ ਨੈਕ ਤੇ। ਇਹ ਆ ਜਾਣਾ ਫਰੰਟ ਸ਼ਰਟ ਦਾ। ਲੇਸਿਸ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬੜੀ ਸੋਹਣੀ ਜੁਆਇੰਟਰ ਲੇਸ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਫਰੰਟ ਆ ਜਾਣਾ, ਦੇਖੋ ਸਾਰਾ ਇਹ ਚਿਕਨ ਵਰਕ ਹੋਇਆ ਘੇਰੇ ਤੇ। ਇਹਦਾ ਵੀ ਤੁਸੀਂ ਜਿੰਨਾ ਮਰਜ਼ੀ ਘੇਰਾ ਰੈਡੀ ਰੱਖ ਸਕਦੇ ਹੋ ਜੀ ਸੂਟ ਦਾ, ਕਿਉਂਕਿ ਜਿਹੜੀਆਂ ਸਲੀਵਸ ਹੈ ਉਹ ਅਲੱਗ ਤੋਂ ਦਿੱਤੀਆਂ ਹੋਈਆਂ। ਇਹ ਦੇਖੋ ਸਲੀਵਸ ਅਲੱਗ ਤੋਂ ਦਿੱਤੀਆਂ ਹੋਈਆਂ, ਇਹ ਸਾਰੀ ਡਿਜ਼ਾਈਨਿੰਗ ਸਲੀਵਸ ਤੇ ਆ ਜਾਣੀ ਹੈ।
ਇਹ ਆ ਗਈ ਆਪਣੀ ਸ਼ਰਟ, ਇਸ ਦੇ ਨਾਲ ਆਫ ਵਾਈਟ ਕਰੀਮ ਰੰਗ ਦੀ ਉਹ ਬਾਟਮ ਹੈ। ਇਹ ਬਾਟਮ ਤੇ ਵਰਕ ਆ ਜਾਣਾ ਤੇ ਨਾਲ ਹੈਗਾ ਕਾਟਨ ਦਾ ਦੁਪੱਟਾ, ਮਲਮਲ ਕਾਟਨ ਦਾ ਬਹੁਤ ਸੌਫਟ ਦੇ ਵਿੱਚ ਦੁਪੱਟਾ। ਦੁਪੱਟੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ, ਸਾਰੀ ਲੇਸਿਸ ਦੀ ਤੇ ਬਲੌਕ ਪ੍ਰਿੰਟਿੰਗ ਹੋਈ ਹੈ ਜੀ। ਦੇਖੋ, ਦੁਪੱਟੇ ਤੇ ਵੀ ਸਾਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਸੂਟ ਦੀ ਲੁੱਕ ਦੇਖੋ, ਕਿੰਨਾ ਪਿਆਰਾ ਸੂਟ ਹੈ। ਜੇ ਤੁਸੀਂ ਜੌਬ ਕਰਦੇ ਹੋ, ਆਫਿਸ ਵਗੈਰਾ ਜਾਣਾ ਹੁੰਦਾ ਤਾਂ ਬਹੁਤ ਪਿਆਰੇ ਸੂਟ ਹੈ ਇਹ। ਮੇਨ ਗੱਲ ਹੈ, ਬ੍ਰਾਂਡਡ ਸੂਟ ਹੈ, ਕਾਟਨ ਨਹੀਂ ਖਰਾਬ ਹੁੰਦੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਸਤਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਸਤਾਈ ਸੌ ਪ੍ਰਾਈਸ ਹੈ ਜੀ। ਹੁਣ ਇਹਨਾਂ ਦੇ ਇਹ ਜਿਹੜੇ ਸੂਟ ਹੈ, ਇਹਨਾਂ ਦੇ ਵੀ ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਰਹਿਣੀ ਹੈ। ਜਿਹੜਾ ਕਰੀਮ ਦਿਖਾਇਆ, ਇਹਦੀ ਡਿਜ਼ਾਈਨਿੰਗ ਅਲੱਗ ਹੈ। ਨੈਕਸਟ ਆ ਗਿਆ ਬੜਾ ਸੋਹਣਾ ਪਾਊਡਰ ਪਿੰਕ ਕਲਰ ਹੈ, ਇਹਦੀ ਵੀ ਡਿਜ਼ਾਈਨਿੰਗ ਅਲੱਗ ਹੈ। ਫਰੰਟ ਆ ਗਿਆ ਸ਼ਰਟ ਦਾ ਪੂਰਾ, ਸਾਰਾ ਇਹ ਵਰਕ ਕੀਤਾ ਹੋਇਆ। ਜਿਹੜਾ ਫਰੰਟ ਤੁਹਾਨੂੰ ਦਿਖ ਰਿਹਾ, ਸਾਰਾ ਵਰਕ ਲੇਸਿਸ ਦੀ ਡਿਜ਼ਾਈਨਿੰਗ ਹੈ ਜੁਆਇੰਟਰ ਲੇਸ ਦੇ ਨਾਲ। ਇਹ ਆ ਜਾਣਾ ਜੀ ਫਰੰਟ ਪੱਲਾ, ਘੇਰੇ ਤੇ ਸਾਰਾ ਵਰਕ ਕੀਤਾ ਹੋਇਆ, ਅਲੱਗ ਤੋਂ ਸਲੀਵਸ ਦਿੱਤੀਆਂ ਹੋਈਆਂ। ਇਹ ਬਾਜੂ ਤੇ ਆ ਜਾਣਾ ਜੀ, ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵਸ, ਬਾਜੂ ਤੇ ਵਰਕ ਆ ਜਾਣਾ। ਨਾਲ ਕਾਟਨ ਦੀ ਬਾਟਮ ਹੈ, ਬਾਟਮ ਤੇ ਵੀ ਸਾਰੇ ਤੇ ਵਰਕ ਹੈ ਜੀ। ਤੇ ਮਲਮਲ ਕਾਟਨ ਦਾ ਦੁਪੱਟਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਤੇ ਬਲੌਕ ਪ੍ਰਿੰਟਿੰਗ ਦੇ ਨਾਲ, ਬਲੌਕ ਪ੍ਰਿੰਟ ਹੋਇਆ, ਸਾਰੀ ਲੇਸਿਸ ਦੀ ਡਿਜ਼ਾਈਨਿੰਗ। ਕਲਰ ਬੜਾ ਪਿਆਰਾ। ਇਹ ਲੁੱਕ ਆ ਜਾਣੀ ਜੀ ਸੂਟ ਦੀ ਸਤਾਈ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਆ ਗਿਆ ਇਹਦੇ ਵਿੱਚ ਗ੍ਰੇ ਕਲਰ। ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ ਹੈ। ਜਿਨ੍ਹਾਂ ਨੇ ਦੋ ਦੋ ਸੂਟ ਵੀ ਲੈਣੇ ਹੁੰਦੇ ਆ, ਤੁਸੀਂ ਦੋ ਸੂਟ ਵੀ ਲੈ ਸਕਦੇ ਹੋ, ਕਿਉਂਕਿ ਡਿਜ਼ਾਈਨਿੰਗ ਅਲੱਗ-ਅਲੱਗ ਹੈ ਜੀ ਸਾਰਿਆਂ ਦੀ। ਇਹ ਗ੍ਰੇ ਕਲਰ ਦੇ ਵਿੱਚ ਆ ਗਿਆ, ਦੇਖੋ ਨੈਕ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ, ਸਾਰੀ ਸ਼ਰਟ ਤੇ ਵਰਕ ਹੈ, ਘੇਰੇ ਤੱਕ ਚਿਕਨ ਵਰਕ ਹੋਇਆ ਸਾਰਾ। ਇਹ ਬਾਜ਼ੂ ਆ ਜਾਣੀ ਜੀ, ਅਲੱਗ ਤੋਂ ਸਾਰਾ ਵਰਕ ਦਿੱਤਾ ਹੋਇਆ ਬਾਜੂ ਤੇ। ਇਹ ਸ਼ਰਟ ਦਾ ਫਰੰਟ ਆ ਗਿਆ ਤੇ ਨਾਲ ਬਾਟਮ ਹੈ ਜੀ, ਸਾਰਾ ਵਰਕ ਕੀਤਾ ਹੋਇਆ ਬਾਟਮ ਤੇ, ਪਿਓਰ ਕਾਟਨ ਦੀ ਬਾਟਮ ਹੈ ਤੇ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਤੇ ਲੇਸਿਸ ਦੀ ਡਿਜ਼ਾਈਨਿੰਗ ਤੇ ਬਲੌਕ ਪ੍ਰਿੰਟਿੰਗ ਹੋਈ ਹੈ। ਇਹ ਦੁਪੱਟੇ ਦੀ ਲੁੱਕ ਆ ਗਈ, ਦੇਖੋ ਕਿੰਨਾ ਪਿਆਰਾ ਹੈ। ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣੀ ਸੂਟ ਦੀ ਸਤਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਲੈਮਨ ਜੀ ਟੋਨ ਤੇ, ਇਹ ਜਿਹੜਾ ਕਰੀਮ ਥੋੜਾ ਡਾਰਕ ਚ ਹੁੰਦਾ, ਯੈਲੋ ਕਰੀਮ ਜਿਹਾ ਕਲਰ ਹੈ।
ਸਾਰਿਆਂ ਦੀ ਡਿਜ਼ਾਈਨਿੰਗ ਅਲੱਗ-ਅਲੱਗ। ਵਰਕ ਦੇਖੋ ਕਿੰਨਾ ਪਿਆਰਾ, ਸਾਰਾ ਚਿਕਨ ਵਰਕ ਹੋਇਆ ਪੂਰੀ ਸ਼ਰਟ ਤੇ। ਇਹ ਘੇਰੇ ਤੇ ਆ ਜਾਣਾ। Jay Vijay Brand ਦਾ ਸੂਟ ਹੈ ਜੀ। ਇਹ ਬਾਜੂ ਆ ਜਾਣੀ ਆ, ਬਾਜੂ ਤੇ ਆ ਜਾਣਾ ਵਰਕ, ਪੂਰਾ ਹੈਵੀ ਵਰਕ ਹੈ ਬਾਜੂ ਤੇ ਵੀ। ਕਾਟਨ ਦੀ ਬਾਟਮ ਹੈ, ਇਹ ਬਾਟਮ ਤੇ ਆ ਜਾਣਾ ਵਰਕ ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਇਹ ਦੇਖੋ, ਬਲੌਕ ਪ੍ਰਿੰਟਿੰਗ ਹੋਈ ਹੈ ਦੁਪੱਟੇ ਤੇ ਲੇਸਿਸ ਦੀ ਡਿਜ਼ਾਈਨਿੰਗ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਛੱਬੀ ਸੌ ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਬੜਾ ਸੋਹਣਾ ਲਵੈਂਡਰ ਕਲਰ ਹੈ, light purple colour, lavender colour, ਬੜਾ ਪਿਆਰਾ। ਸਾਰੇ ਸੂਟਾਂ ਤੇ ਚਿਕਨ ਵਰਕ ਹੋਇਆ, ਪਿਓਰ ਕਾਟਨ ਦੇ ਸੂਟ ਹੈ। ਇਹ ਇਹ ਦੁਬਾਰਾ ਰਿਮੂਵ ਕਰਕੇ ਤੁਸੀਂ ਸਿੱਧੀ ਕਰਕੇ ਲਾ ਸਕਦੇ ਹੋ, ਕਿਉਂਕਿ ਕੱਚੀ ਸਿਲਾਈ ਨਾਲ ਲਾਈ ਹੁੰਦੀ ਹੈ, ਥੋੜੀ ਟੇਢੀ ਲੱਗ ਰਹੀ ਹੈ, ਪਰ ਇਹ ਆਪਣੇ ਅਕੋਰਡਿੰਗ ਤੁਸੀਂ ਇਹਨੂੰ ਸਿੱਧੀ ਕਰ ਸਕਦੇ ਹੋ। ਇਹ ਸਾਰਾ ਵਰਕ ਕੀਤਾ ਹੋਇਆ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਇਹ ਲੁੱਕ ਆ ਜਾਣੀ ਹੈ। ਬਾਟਮ ਤੇ ਵੀ ਵਰਕ ਹੈ ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਸਾਰੇ ਦੁਪੱਟੇ ਤੇ ਵਰਕ ਦੇਖੋ ਕਿੰਨਾ ਪਿਆਰਾ, ਸਾਰੇ ਤੇ ਬਲੌਕ ਪ੍ਰਿੰਟਿੰਗ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਦੇਖੋ ਕਿੰਨਾ ਪਿਆਰਾ। ਛੱਬੀ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਇਹਦੇ ਵਿੱਚ ਲਾਈਟ ਫਰੋਜ਼ੀ ਗ੍ਰੀਨ ਕਲਰ ਹੁੰਦਾ ਜਿਹੜਾ ਘੀਆ ਰੰਗਾ ਰੰਗ ਕਹਿ ਸਕਦੇ ਹਾਂ, ਗ੍ਰੀਨ ਟੋਨ ਤੇ ਲਾਈਟ ਜਿਹਾ ਸੂਟ ਹੈ। ਡਿਜ਼ਾਈਨਿੰਗ ਸਾਰਿਆਂ ਦੀ ਉਹ ਅਲੱਗ-ਅਲੱਗ ਹੈ। ਇਹ ਆ ਗਈ ਸ਼ਰਟ, ਸਾਰਾ ਚਿਕਨ ਵਰਕ ਹੋਇਆ ਸ਼ਰਟ ਤੇ, ਘੇਰੇ ਤੇ ਆ ਗਿਆ ਵਰਕ। ਇਹ ਬਾਜੂ ਤੇ ਆ ਜਾਣਾ ਜੀ ਵਰਕ, ਪੂਰਾ ਹੈਵੀ ਵਰਕ ਹੈ ਬਾਜੂ ਤੇ। ਬਾਟਮ ਬਾਟਮ ਤੇ ਵੀ ਸਾਰਾ ਵਰਕ ਹੈ ਤੇ ਮਲਮਲ ਕਾਟਨ ਦਾ ਦੁਪੱਟਾ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ ਤੇ ਬਲੌਕ ਪ੍ਰਿੰਟਿੰਗ ਦੇ ਨਾਲ। ਪੂਰਾ ਢਾਈ ਮੀਟਰ ਦਾ ਦੁਪੱਟਾ ਫੁੱਲ ਲੈਂਥ ਦੇ ਵਿੱਚ। ਡਿਜ਼ਾਈਨਿੰਗ ਦੇਖੋ ਦੁਪੱਟੇ ਦੀ, ਪੂਰੇ ਡਿਜ਼ਾਈਨਰ ਸੂਟ ਹੈ ਜੀ ਗਰਮੀਆਂ ਦੇ। ਇਹ ਲੁੱਕ ਆ ਜਾਣੀ ਸੂਟ ਦੀ।
twenty seven hundred price ਦੇ ਨਾਲ ਇਹ ਵਾਲੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਏ ਆ ਚਿਕਨ ਵਰਕ ਦੇ ਵਿੱਚ, ਇਹਨਾਂ ਦਾ ਪ੍ਰਾਈਸ ਹੈਗਾ twenty seven hundred, ਸਤਾਈ ਸੌ ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ eight one four six five eight zero eight zero three, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.